ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ hindustan fast news. Hindustan fast news ਦੇਖਣ ਵਾਲੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। Ludhiana ਦੇ ਥਾਣਾ ਜਮਾਲਪੁਰ ਦੀ ਪੁਲਿਸ ਪਾਰਟੀ ਨੂੰ ਮਿਲੀ ਵੱਡੀ ਸਫਲਤਾ। ਥਾਣਾ ਜਮਾਲਪੁਰ ਦੀ ਪੁਲਿਸ ਪਾਰਟੀ ਨੇ ਲੁਟੇਰੇ ਗਿਰੋਹ ਦੇ ਇੱਕ ਮੈਂਬਰ ਨੂੰ ਲੁੱਟ ਖੋਹ ਕੀਤੇ ਚਾਰ ਮੋਟਰਸਾਈਕਲ, ਸੱਤ ਮੋਬਾਈਲ ਸਮੇਤ ਕੀਤਾ ਗ੍ਰਿਫਤਾਰ। ਪ੍ਰੈਸ ਵਾਰਤਾ ਦੇ ਦੌਰਾਨ ADCP 4 Mandeep Singh ਨੇ ਦਿੱਤੀ ਜਾਣਕਾਰੀ। ਆਓ ਜਾਣਦੇ ਹਾਂ ਪੂਰੀ ਖਬਰ, ਬਣੇ ਰਹੋ ਸਾਡੇ ਨਾਲ। hindustan fastnews ਦੀ ਖਾਸ ਰਿਪੋਰਟ।
ਅਨੁਜ ਨਾਂ ਦਾ ਮੁੰਡਾ, ਇਹਦੇ ਮੋਟਰਸਾਈਕਲ ਚੋਰੀ ਕਰਦਾ ਸੀਗਾ ਔਰ ਵੇਚਦਾ ਸੀ ਅੱਗੇ। ਇਹਨੂੰ ਜਮਾਲਪੁਰ ਪੁਲਿਸ ਸਟੇਸ਼ਨ ਔਰ ਚੌਂਕੀ ਇੰਚਾਰਜ ਮੁੰਡੀਆਂ, ਉਹਨਾਂ ਨੂੰ ਇਨਫੋਰਮੇਸ਼ਨ ਮਿਲੀ ਤੇ ਇਨਫੋਰਮੇਸ਼ਨ ਦੇ ਉੱਤੇ ਇਹਨਾਂ ਨੇ ਇਸ ਨੂੰ ਅਰੈਸਟ ਕੀਤਾ ਤੇ ਅਰੈਸਟ ਕਰਨ ਤੇ ਇਹਦੇ ਕੋਲੋਂ ਚਾਰ ਚੋਰੀ ਦੇ ਮੋਟਰਸਾਈਕਲ, ਸੱਤ ਮੋਬਾਈਲ ਜਿਹੜੇ ਅਲੱਗ-ਅਲੱਗ ਸਨੈਚਿੰਗ ਦੇ ਵਿੱਚ ਖੋਹੇ ਗਏ ਜਾਂ ਕਿਸ ਤਰ੍ਹਾਂ ਸਨੈਚ ਕੀਤੇ, ਉਹ ਬਰਾਮਦ ਕੀਤੇ। ਔਰ ਇਹਦਾ ਚੈੱਕ ਕਰਨ ਤੇ ਪਾਇਆ ਗਿਆ ਵੀ ਇਹ 'ਤੇ ਪਹਿਲਾਂ ਵੀ 10 ਮੁਕੱਦਮੇ ਦਰਜ ਨੇ। ਉਹ ਚੋਰੀ ਦੇ, ਖੋਹ ਦੇ, ਵੈਪਨ ਆਰਮਜ਼ ਐਕਟ ਦੇ ਪਹਿਲਾਂ ਵੀ ਕਾਫੀ 10 ਮੁਕੱਦਮੇ ਇੱਥੇ ਦਰਜ ਨੇ, ਜਿਹੜਾ ਕਿ ਹੁਣ ਜਨਵਰੀ 'ਚ ਹੀ ਜੇਲ੍ਹ ਤੋਂ ਬਾਹਰ ਆਇਆ ਸੀ, 2 ਸਾਲ ਜੇਲ੍ਹ ਰਹਿ ਕੇ, ਤੇ ਜਨਵਰੀ ਤੋਂ ਬਾਹਰ ਆ ਕੇ ਤੇ ਫੇਰ ਮੁੜ ਕੇ ਉਸੇ ਕੰਮ ਨੂੰ ਹੀ ਫੇਰ ਇਹਨੇ ਆਪਣਾ ਕੰਟੀਨਿਊ ਕੀਤਾ ਤੇ ਇਹਨੂੰ ਦੁਬਾਰਾ ਹੁਣ ਜਿਹੜਾ ਹੈ ਅਰੈਸਟ ਕੀਤਾ ਤੇ ਅਰੈਸਟ ਕਰਕੇ ਹੁਣ ਅਗਾਂਹ ਅੱਗੇ ਫਰਦਰ ਰਿਮਾਂਡ ਲੈ ਕੇ ਹੋਰ ਵੀ ਜਿਹੜੀਆਂ ਵਾਰਦਾਤਾਂ ਜਿਹੜੀਆਂ ਹੈਗੀਆਂ ਉਹ ਟਰੇਸ ਕਰਾਂਗੇ।
ਤੇ ਸਰ, ਇਕੱਲਾ ਹੀ ਹੈ?
ਇਹਦੇ ਨਾਲ ਇੱਕ ਲੜਕਾ ਹੋਰ ਵੀ ਹੈਗਾ, ਉਹ ਅਜੇ ਅਰੈਸਟ ਨਹੀਂ ਹੋਇਆ ਤੇ ਉਹ ਵੀ ਅਰੈਸਟ ਕੀਤਾ ਜਾਊਗਾ। ਇਹ ਦੋ ਜਣੇ ਨੇ ਆਪਸ 'ਚ।
ਸਰ, ਕਿੱਥੇ ਦਾ ਰਹਿਣ ਵਾਲਾ ਇਹ ਬੰਦਾ?
ਇਹ ਹੈ ਬੇਸਿਕਲੀ ਯੂਪੀ ਦਾ ਰਹਿਣ ਵਾਲਾ ਤੇ ਹੁਣ ਇੱਥੇ ਜਿਹੜਾ ਗਿਆ ਮੁੰਡੀਆਂ ਕਲੋਨੀ ਜਿਹੜਾ ਉੱਥੇ ਰਹਿੰਦਾ, ਮੁੰਡੀਆਂ ਕਲਾਂ ਦੇ ਵਿੱਚ ਤੇ ਕਿਰਾਏ ਦੇ ਉੱਤੇ ਰਹਿੰਦਾ ਹੈ, ਬੇਸਿਕਲੀ ਯੂਪੀ ਦਾ ਰਹਿਣ ਵਾਲਾ।
ਪਹਿਲੇ ਸਰ ਕਿਹੜੇ ਕਿਹੜੇ ਪਰਚੇ ਪਏ ਹੋਏ ਨੇ ਤੇ?
ਪਹਿਲਾਂ ਵੀ ਚੋਰੀ ਦੇ, ਖੋਹ ਦੇ, ਆਰਮਜ਼ ਐਕਟ ਦੇ ਅਲੱਗ-ਅਲੱਗ ਸੈਕਸ਼ਨਾਂ ਦੇ ਵਿੱਚ ਅਲੱਗ-ਅਲੱਗ ਮੁਕੱਦਮੇ ਦਰਜ ਨੇ।
ਸਰ, ਉਮਰ ਇਹਦੀ ਕਿੰਨੀ ਪਈ?
ਉਮਰ ਇਹਦੀ ਤਕਰੀਬਨ 28, 29 ਕੁ ਸਾਲ ਹੈ।
ਕਿਹੜੀ ਜਗ੍ਹਾ ਤੋਂ ਅਰੈਸਟ ਹੋਇਆ ਸਰ?
ਇਹ ਹੁਣ ਭਾਮੀਆਂ ਤੋਂ ਹੀ, ਭਾਮੀਆਂ ਦੇ ਉੱਥੇ ਕਲੋਨੀ ਤੋਂ ਅਰੈਸਟ ਕੀਤਾ।
ਠੀਕ।
ਹਾਂਜੀ ਸਰ।